ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਥੋੜੀ ਜਿਹੀ ਲੈਸ ਲਾ ਕੇ ਬਾਂਹ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਵਾਂਗੇ। ਠੀਕ ਹੈ, ਆਪਣੇ ਕੋਲ ਪੀਲੇ ਕਲਰ ਦੀ ਬਾਜੂ ਹੈ ਤੇ ਰੈੱਡ ਕਲਰ ਦੀ ਲੈਸ ਹੈ, ਤੇ ਸਿਰਫ ਥੋੜੀ ਜਿਹੀ ਲੈਸ ਲੱਗੂਗੀ ਤੇ ਜਿਹੜਾ ਡਿਜ਼ਾਈਨ ਬਹੁਤ ਸੋਹਣਾ ਬਣੂਗਾ। ਤੇ ਦੇਖੋ, ਆਪਾਂ ਜਿਹੜਾ ਇਹ ਬਾਂਹ ਦਾ ਕੱਪੜਾ ਲਿਆ ਤੇ ਆਪਾਂ ਅੱਗੇ ਤੋਂ ਇਹ ਵਾਲਾ ਕੱਪੜਾ ਜਿਹੜਾ ਇਸ ਤਰੀਕੇ ਨਾਲ ਫੋਲਡ ਕਰ ਲੈਣਾ। ਠੀਕ ਹੈ, ਇਸ ਤਰੀਕੇ ਨਾਲ। ਤੇ ਇਹ ਜਿਹੜਾ ਕੱਪੜਾ ਫੋਲਡ ਕੀਤਾ ਆਪਾਂ ਕਿੰਨਾ ਹੈ, ਤਾਂ ਸਾਢੇ ਤਿੰਨ ਇੰਚ ਕੱਪੜਾ ਲਿਆ ਉੱਪਰ ਜਿਹੜਾ ਫੋਲਡ ਕੀਤਾ ਹੋਇਆ। ਇਸ ਤਰ੍ਹਾਂ ਕਰੀਜ ਆਪਾਂ ਬਣਾ ਲਈ ਹੈ ਤੇ ਉੱਪਰ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਇਹਨੂੰ ਆਪਾਂ ਕੱਪੜੇ ਨੂੰ। ਇਸ ਤੋਂ ਬਾਅਦ ਆਪਾਂ ਬਾਂਹ ਨੂੰ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਇਹਨੂੰ ਇਸ ਤਰੀਕੇ ਨਾਲ। ਠੀਕ ਹੈ, ਦੇਖੋ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਬਾਂਹ ਆਪਾਂ। ਇਸ ਤੋਂ ਬਾਅਦ ਆਪਾਂ ਤੇ ਇਹਦੀ ਆਪਾਂ ਗੁਲਾਈ ਬਣਾਉਣੀ ਹੈ ਉੱਪਰ ਨੂੰ। ਗੁਲਾਈ ਆਪਾਂ ਕਿਵੇਂ ਬਣਾਉਣੀ ਹੈ? ਇਸ ਤਰੀਕੇ ਨਾਲ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਗੁਲਾਈ ਬਣਾਵਾਂਗੇ ਇਹਦੀ। ਤੇ ਇੱਥੋਂ ਆਪਾਂ ਕੱਪੜੇ ਨੂੰ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ। ਠੀਕ ਹੈ, ਇੱਥੋਂ ਆਪਾਂ ਕੱਪੜਾ ਕਟਿੰਗ ਕਰ ਲਿਆ। ਇਸ ਤੋਂ ਬਾਅਦ ਆਪਾਂ ਇੱਥੋਂ ਵੀ ਕੱਪੜੇ ਨੂੰ ਕਟਿੰਗ ਕਰ ਲੈਣਾ। ਦੂਸਰੀ ਸਾਈਡ ਤੋਂ ਕੱਪੜੇ ਨੂੰ ਆਪਾਂ ਕਟਿੰਗ ਕਰ ਦੇਣਾ। ਦੋਨਾਂ ਸਾਈਡਾਂ ਤੋਂ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਕਟਿੰਗ ਕਰ ਲਿਆ। ਠੀਕ ਹੈ, ਆਹ ਵਾਲਾ ਕੱਪੜਾ ਆਪਣਾ ਅਲੱਗ ਕਰ ਲਾਂਗੇ ਤੇ ਆਹ ਵਾਲਾ ਕੱਪੜਾ ਆਪਣਾ ਅਲੱਗ ਰਹਿ ਗਿਆ। ਹੁਣ ਆਪਾਂ ਕੀ ਕਰਨਾ, ਬਾਂਹ ਦੀ ਸਿੱਧੀ ਵਾਲੀ ਸਾਈਡ ਲੈਸ ਰੱਖਾਂਗੇ। ਠੀਕ ਹੈ, ਬਾਂਹ ਦੀ ਸਿੱਧੀ ਵਾਲੀ ਸਾਈਡ ਲੈਸ ਰੱਖਣੀ ਹੈ। ਲੈਸ ਦਾ ਜਿਹੜਾ ਉੱਪਰ ਰੱਖਣਾ ਪਾਸਾ ਆਪਾਂ ਉਹ ਪੁੱਠਾ ਰੱਖਣਾ। ਠੀਕ ਹੈ, ਜਿਹੜੀ ਲੈਸ ਰੱਖਾਂਗੇ ਇਹਦੇ ਉੱਪਰ ਆਪਾਂ ਪੁੱਠੀ ਰੱਖਣੀ ਆ। ਠੀਕ ਹੈ, ਆਹ ਲੈਸ ਦੇ ਉੱਪਰ ਪੁੱਠੇ ਵਾਲਾ ਪਾਸਾ, ਬਾਂਹ ਦਾ ਸਿੱਧੇ ਵਾਲਾ ਪਾਸਾ। ਤੇ ਇਸ ਤੋਂ ਬਾਅਦ ਆਪਾਂ ਕੰਨੀ ਕੰਨੀ ਤੇ ਸਿਲਾਈ ਲਾਵਾਂਗੇ। ਤੇ ਜਿਵੇਂ ਜਿਵੇਂ ਆਪਣੀ ਇਹ ਗੁਲਾਈ ਹੈ ਉਵੇਂ ਉਵੇਂ ਹੀ ਆਪਾਂ ਲੈਸ ਨੂੰ ਗੁਲਾਈ 'ਚ ਮੋੜ ਦੇਣਾ। ਇੱਥੇ ਆਪਾਂ ਥੋੜ੍ਹਾ ਜਿਹਾ ਕੱਟ ਲਾ ਦਾਂਗੇ ਆਹ ਵਾਲੇ ਫਲਾਵਰ ਤੇ, ਇੱਥੇ ਨੁੱਕਰ ਤੇ, ਇੱਧਰ ਵੀ, ਜਿਹੜੀ ਕਿ ਆਪਣੀ ਗੁਲਾਈ 'ਚ ਆਰਾਮ ਦੇ ਨਾਲ ਲੈਸ ਦੂਸਰੀ ਸਾਈਡ ਫੋਲਡ ਹੋ ਜੇ।
ਠੀਕ ਹੈ, ਆਪਣੀ ਇਸ ਤਰੀਕੇ ਨਾਲ ਸਿਲਾਈ ਲੱਗ ਗਈ ਹੈ। ਇਸ ਤੋਂ ਬਾਅਦ ਆਪਾਂ ਇਸ ਕੱਪੜੇ ਨੂੰ ਇਹਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਗਲਾਈ ਲੋਟੀ ਕੱਪੜੇ ਨੂੰ ਆਪਾਂ ਇਹਦੇ ਉੱਪਰ ਰੱਖਾਂਗੇ। ਜਿਹੜੀ ਆਪਾਂ ਪਹਿਲਾਂ ਵਾਲੀ ਸਿਲਾਈ ਲਾਈ ਹੈ ਉਹਦੇ ਉੱਪਰ ਹੀ ਸਿਲਾਈ ਲਾ ਦਾਂਗੇ। ਠੀਕ ਹੈ, ਇਸ ਤਰੀਕੇ ਨਾਲ। ਬਿਲਕੁਲ ਸਿਲਾਈ ਦੇ ਉੱਪਰ ਉੱਪਰ ਸਿਲਾਈ ਲਾਉਣੀ ਹੈ ਆਪਾਂ। ਸੈਂਟਰ ਨਾਲ ਸੈਂਟਰ ਜ਼ਰੂਰ ਮਿਲਾ ਦੇਣਾ ਇੱਥੇ ਆਪਣਾ। ਇਸ ਤੋਂ ਬਾਅਦ ਸੈਂਟਰ 'ਚ ਆਪਾਂ ਇੱਥੇ ਕੱਟ ਲਾ ਲਾਂਗੇ ਆਪਾਂ। ਇਸ ਤੋਂ ਬਾਅਦ ਆਪਾਂ ਆਹ ਵਾਲੇ ਕੱਪੜੇ ਨੂੰ ਦੂਜੀ ਪੁੱਠੀ ਸਾਈਡ ਪੁੱਠੀ ਸਾਈਡ ਫੋਲਡ ਕਰ ਦਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਣਾ ਕੱਪੜਾ ਨਿਕਲ ਕੇ ਬਾਹਰ ਆ ਗਿਆ। ਦੇਖੋ, ਇਹ ਹੈਗਾ ਬਾਂਹ ਦਾ ਆਪਣਾ ਸਿੱਧੇ ਵਾਲਾ ਪਾਸਾ। ਠੀਕ ਹੈ, ਇਸ ਤੋਂ ਬਾਅਦ ਆਪਾਂ ਦੱਬਵੀਂ ਸੀਨ ਲਾ ਦਿਆਂਗੇ ਇੱਕ। ਠੀਕ ਹੈ, ਇਸ ਤਰੀਕੇ ਨਾਲ ਆਪਣੀ ਇੱਕ ਵਾਰੀ ਲੈਸ ਲੱਗ ਗਈ। ਇਸ ਤੋਂ ਆਪਾਂ ਇੱਕ ਲੈਸ ਹੋਰ ਲਾਵਾਂਗੇ। ਜਿਹੜਾ ਆਹ ਵਾਲਾ ਕੱਪੜਾ ਇਹਦੇ ਤੇ ਆਪਾਂ ਤਰਪਾਈ ਕਰਾਂਗੇ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ। ਠੀਕ ਹੈ ਜੀ, ਤੇ ਇਸ ਤੋਂ ਪਹਿਲਾਂ ਆਪਾਂ ਇੱਕ ਲੈਸ ਹੋਰ ਲਾਉਣੀ ਆ। ਇਸ ਤੋਂ ਬਾਅਦ ਆ ਜਿਹੜੀ ਨੁੱਕਰ ਆਪਣੀ ਇੱਥੋਂ ਇੱਥੋਂ ਆਪਾਂ ਇੱਕ ਡੇਢ ਇੰਚ ਉੱਪਰ ਨਿਸ਼ਾਨ ਲਾਵਾਂਗੇ। ਠੀਕ ਹੈ, ਡੇਢ ਇੰਚ ਉੱਪਰ ਨਿਸ਼ਾਨ ਲਾਉਣਾ ਤੇ ਇਸ ਨਿਸ਼ਾਨ ਤੇ ਆਪਾਂ ਲੈਸ ਰੱਖਣੀ ਹੈ। ਲੈਸ ਦਾ ਜਿਹੜਾ ਉੱਪਰਲਾ ਪਾਸਾ ਹੈਗਾ ਉਹ ਆਪਾਂ ਪੁੱਠਾ ਰੱਖਾਂਗੇ ਇਸ ਤਰੀਕੇ ਨਾਲ। ਠੀਕ ਹੈ, ਤੇ ਜਿਹੜੇ ਫੁੱਲ ਹੈਗੇ ਉੱਪਰ ਨੂੰ ਰੱਖਾਂਗੇ ਆਪਾਂ।
ਇਸ ਤੋਂ ਬਾਅਦ ਲੈਸ ਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਇੱਕ ਉੱਪਰ ਦੱਬ ਮਸ਼ੀਨ ਲਾ ਦਾਂਗੇ। ਇਸ ਤੋਂ ਬਾਅਦ ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਥੱਲੇ ਫੋਲਡ ਕਰਕੇ ਇੱਥੇ ਆਪਾਂ ਤਰਪਾਈ ਕਰ ਦਿਆਂਗੇ, ਠੀਕ ਹੈ ਜੀ। ਤੇ ਤਰਪਾਈ ਕਰਨ ਤੋਂ ਬਾਅਦ ਆਪਾਂ ਇਸ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਬਾਂਹ ਨੂੰ ਇੱਥੇ ਆਪਾਂ ਆਪਣੀ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਾ ਲਾਂਗੇ ਤੇ ਸਿਲਾਈ ਲਾ ਲਾਂਗੇ। ਇਸ ਤਰੀਕੇ ਨਾਲ ਆਪਣੀ ਸਿਲਾਈ ਲੱਗ ਜੂ, ਠੀਕ ਹੈ ਜੀ, ਇਸ ਤਰ੍ਹਾਂ। ਤੇ ਬਾਂਹ ਆਪਣੀ ਪਾਉਣ ਤੋਂ ਬਾਅਦ ਇਸ ਤਰ੍ਹਾਂ ਲੱਗੂਗੀ ਤੇ ਬਾਜੂ ਆਪਣੀ ਪਾਉਣ ਤੋਂ ਬਾਅਦ ਇਸ ਤਰੀਕੇ ਨਾਲ ਡਿਜ਼ਾਈਨ ਬਣ ਜੂਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਲੈਸ ਲਾ ਕੇ ਆਪਣੀ ਬਾਂਹ ਦਾ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ। ਤੇ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਜੀ ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।